ਝੋਲੀ ਵਿੱਚ ਜੋ ਬਖਸ਼ਿਸ਼ਾਂ ਪਾਈਆਂ, ਇਹ ਗੁਰੂ ਕੇ ਪਿਆਰਿਓ, ਇਹ ਸਾਡਾ ਸਰੀਰ ਜਿੱਥੇ ਤਨ ਹਾਜ਼ਰ ਹੋਇਆ ਹੈ ਨਾ, ਮੈਂ ਇੱਕ ਛੋਟੀ ਜਿਹੀ ਬੇਨਤੀ ਕਰਦੇ ਹਾਂ, ਸਾਂਝੀ ਕਰ ਲਵਾਂ। ਸਮੇਂ ਦੇ ਅਨੁਸਾਰ ਇੱਕ ਕੌਮ ਦੇ ਵਿਦਵਾਨ ਲਿਖਾਰੀ ਹੋਏ ਨੇ ਡਾਕਟਰ ਜਸਵੰਤ ਸਿੰਘ ਜੀ ਨੇਕੀ। ਉਹਨਾਂ ਨੇ ਇੱਕ ਪੁਸਤਕ ਲਿਖੀ ਹੈ ਜਿਹਦਾ ਟਾਈਟਲ ਹੈ ਅਰਦਾਸ। ਉਹਦੇ ਵਿੱਚ ਉਹਨਾਂ ਨੇ ਸਾਡਾ ਇੱਥੇ ਗੁਰੂ ਚਰਨਾਂ ਵਿੱਚ ਆ ਕੇ ਜੋ ਅਸੀਂ ਨਤਮਸਤਕ ਹੋਣਾ ਕਰਦੇ ਹਾਂ, ਜੋ ਗੁਰੂ ਚਰਨਾਂ ਵਿੱਚ ਆ ਕੇ ਅਸੀਂ ਨਮਸਕਾਰ, ਡੰਡੌਤ, ਬੰਦਨ, ਝੁਕਣਾ ਤੇ ਗੁਰੂ ਚਰਨਾਂ ਵਿੱਚ ਆ ਕੇ ਆਮ ਸ਼ਬਦਾਂ ਵਿੱਚ ਕਹਿ ਲਈਏ ਕਿ ਮੱਥਾ ਟੇਕਣਾ ਸਾਡਾ ਹੁੰਦਾ। ਗੁਰੂ ਚਰਨਾਂ ਵਿੱਚ ਆਪਾ ਸਮਰਪਿਤ ਕਰ ਦੇਣਾ, ਗੁਰੂ ਚਰਨਾਂ ਵਿੱਚ ਸਰੈਂਡਰ ਕਰ ਦੇਣਾ, ਇਹ ਹੁੰਦਾ ਗੁਰੂ ਚਰਨਾਂ ਵਿੱਚ ਨਤਮਸਤਕ ਹੋਣਾ। ਅਸੀਂ ਉਸ ਵਕਤ ਸੀਸ ਝੁਕਾਉਂਦੇ ਹਾਂ। ਕਈ ਸੱਜਣ ਤੇ ਡੰਡੌਤ ਕਰਦੇ ਆ, ਡੰਡੇ ਦੀ ਤਰ੍ਹਾਂ ਸਿੱਧੇ ਗੁਰੂ ਚਰਨਾਂ ਵਿੱਚ ਲੰਮੇ ਪੈ ਜਾਣਾ, ਮੁਬਾਰਕ ਹੈ। ਪਰ ਲੇਖੀ ਸਾਹਿਬ ਲਿਖਦੇ ਆ, ਕਹਿੰਦੇ ਇਹ ਜਿਹੜਾ ਸਾਡਾ ਇਸ ਤਰ੍ਹਾਂ ਡੰਡੌਤ ਕਰਨੀ, ਨਤਮਸਤਕ ਹੋਣਾ, ਇਹ ਸਾਡੇ ਅੰਦਰੀ ਵੀ ਜਿਹੜਾ ਅੰਤਰੀਵ ਭਾਵ ਹੈ ਉਹਦਾ ਬਾਹਰੀ ਦਿਖਾਵ ਦਿੱਖ ਹੈ। ਇਸ ਤਰ੍ਹਾਂ ਸਾਡਾ ਅੰਦਰ ਝੁਕਣਾ ਚਾਹੀਦਾ। ਜਿਸ ਤਰ੍ਹਾਂ ਅਸੀਂ ਬਾਹਰ ਝੁਕਦੇ ਹਾਂ ਨਾ, ਕਿਤੇ ਇਹ ਅੰਦਰ ਝੁਕ ਜਾਵੇ ਤੇ ਫਿਰ ਪਾਤਸ਼ਾਹ ਦੀ ਬਾਣੀ ਦੇ ਬਚਨ ਅਸੀਂ ਸਾਰਿਆਂ ਨੇ ਸਰਵਣ ਕੀਤੇ ਹੈ, ਕਰਦੇ ਰਹਿੰਦੇ ਹਾਂ ਕਿ ਅਪਰਾਧੀ ਦੂਣਾ ਨਿਵੈ। ਕੌਣ? ਅਪਰਾਧ ਕਰਨ ਵਾਲਾ ਅਪਰਾਧੀ ਦੂਣਾ ਨਿਵੈ। ਕਾਰਨ ਕੀ? ਕੀ ਅਪਰਾਧ ਹੈ? ਜੋ ਹੰਤਾ ਮਿਰਗਾਏ, ਜਿਹਨੇ ਮਿਰਗ ਨੂੰ ਸ਼ਿਕਾਰ ਬਣਾਉਣਾ, ਹਿਰਨ ਦਾ ਸ਼ਿਕਾਰ ਕਰਨਾ, ਜੋ ਹੰਤਾ ਮਿਰਗਾਏ। ਤੇ ਪਾਤਸ਼ਾਹ ਜੀ ਬਾਣੀ ਕਹਿੰਦੀ ਹੈ ਫਿਰ ਸੀਸ ਨਿਵਾਇ ਕਿਆ ਥੀਐ। ਜੇ ਬਾਹਰੀ ਤੇ ਅਸੀਂ ਝੁਕ ਗਏ ਤੇ ਅੰਦਰ ਸਾਡੇ ਹਿਰਦੈ ਜਿਨ ਕਾ ਕਪਟ ਵਸੈ, ਬਾਹਰੋਂ ਸੰਤ ਕਹਾਏ। ਸਾਹਿਬਾਂ ਦੇ ਬਚਨ ਨੇ, ਮੇਰੀ ਕੋਈ ਆਪਣੀ ਭਾਵਨਾ ਨਹੀਂ। ਤੇ ਫਿਰ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਕਿ ਭਾਈ ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਏ, ਸੀਸ ਨਿਵਾਇ ਕਿਆ ਥੀਐ ਜਾਂ ਹਿਰਦੈ ਕੁਸੁੱਧੈ ਜਾਏ। ਜੇ ਹਿਰਦੇ ਵਿੱਚ ਵੀ ਪਾਤਸ਼ਾਹ ਦਾ ਨਾਮ ਨਹੀਂ ਵਸਿਆ, ਅੰਦਰ ਸਾਡਾ ਨਹੀਂ ਝੁਕਦਾ, ਅੰਦਰ ਸਾਡੇ ਕੁਝ ਹੋਰ ਹੀ ਵਿਚਰ ਰਿਹਾ, ਹੋਰ ਹੀ ਉਬਾਲੇ ਮਾਰ ਰਿਹਾ, ਹੋਰ ਹੀ ਉਮੰਗਾਂ ਬਣ ਰਹੀਆਂ ਨੇ, ਤੇ ਫਿਰ ਖਿਆਲ ਕਰਨਾ ਉਹ ਸੀਸ ਝੁਕਿਆ ਗੁਰੂ ਨੂੰ ਪ੍ਰਵਾਨ ਨਹੀਂ। ਬੇਨਤੀ ਮੈਂ ਕੀਤੀ ਹੈ ਨਾ ਕਿ ਹਿਰਦੈ ਜਿਨ ਕਾ ਕਪਟ ਵਸਾ, ਬਾਹਰੋਂ ਸੰਤ ਕਹਾਏ, ਫਿਰ ਤ੍ਰਿਸ਼ਨਾ ਮੂਲ ਨਾ ਚੁਕਈ, ਅੰਤ ਗਏ ਪਛਤਾਏ। ਫਿਰ ਆਇਆ ਪ੍ਰਵਾਨ ਨਹੀਂ ਹੋਣਾ, ਸਫਲ ਨਹੀਂ ਹੋਣਾ, ਅਕਾਰਤ ਹੋ ਜਾਣਾ। ਸੋ ਇੱਥੇ ਆ ਕੇ ਜਦੋਂ ਸਾਡਾ ਨਿਵਣਾ ਕਿਤੇ ਗੁਰੂ ਪਿਆਰਿਓ ਜਿਸ ਤਰ੍ਹਾਂ ਤਨ ਦਾ ਨਿਵਣਾ ਹੁੰਦਾ ਹੈ ਨਾ, ਮਨ ਵੀ ਹੋ ਜਾਵੇ, ਤੇ ਆਓ ਫਿਰ ਯਤਨ ਤੇ ਗੁਰੂ ਕੇ ਸਿੱਖ ਨੇ ਕਰਨੇ। ਯਤਨ ਕਰੀਏ ਕਿ ਤਨ ਦੇ ਨਾਲ ਸਾਡਾ ਮਨ ਵੀ, ਜਿਹੜੇ ਸਰੀਰਾਂ ਤੱਕ ਦਾਸ ਦੀ ਆਵਾਜ਼ ਪਹੁੰਚਦੀ ਹੈ, ਉਹਨਾਂ ਨੂੰ ਬੇਨਤੀ ਹੈ ਜਿਹੜੇ ਸਰੀਰ ਇੱਥੇ ਹਾਜ਼ਰ ਨੇ, ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵੇਲੇ ਨਾ ਕੁਝ ਸਿੰਘ ਪਾਤਸ਼ਾਹ ਜੀ ਦਮਦਮਾ ਸਾਹਿਬ ਦੀ ਧਰਤੀ ਤੇ ਬਿਰਾਜੇ ਹੋਏ ਹੈ, ਤੇ ਜਿਹੜੇ ਪਹਿਰੇ ਤੇ ਸਿੰਘ ਖਲੋਤੇ ਹੈ, ਖਿਆਲ ਕਰਨਾ ਗੁਰੂ ਕੇ ਪਿਆਰਿਓ, ਉਹਨਾਂ ਦੇ ਮਨ ਵਿੱਚ ਆਇਆ ਕਿ ਨਾਲ ਪਿੰਡ ਵਿੱਚ ਰਾਸ ਲੀਲਾ ਹੋ ਰਹੀ ਹੈ। ਬੇਨਤੀ ਸਮਝਣ ਦਾ ਯਤਨ ਕਰਿਓ ਪਿਆਰਿਓ ਕਿ ਰਾਸ ਲੀਲਾ ਹੋ ਰਹੀ ਹੈ, ਕਿਉਂ ਨਾ ਉਸ ਰਾਸ ਲੀਲਾ ਨੂੰ ਜਾ ਕੇ ਦੇਖਿਆ ਜਾਵੇ, ਮਜ਼ਾਕ ਆਦਿਕ ਹੁੰਦੇ। ਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਿੱਥੇ ਆਰਾਮ ਕਰ ਰਹੇ ਨੇ, ਉਹਨਾਂ ਪਹਿਰੇਦਾਰਾਂ ਨੇ ਜਿਹੜੇ ਲਿਖਤੀ ਪੜ੍ਹਤੀ ਨਿਯੁਕਤ ਕੀਤੇ ਹੋਏ ਆ, ਉਹਨਾਂ ਨੇ ਦੋ ਹੋਰ ਸਿੰਘਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਸਾਡੇ ਥਾਂ ਇੱਥੇ ਪਹਿਰਾ ਦੇ ਦਿਓ ਤੇ ਅਸੀਂ ਜਾ ਕੇ ਰਾਸਲੀਲਾ ਦੇਖ ਆਉਂਦੇ ਹਾਂ ਤੇ ਤੁਹਾਡੀ ਨੌਕਰੀ ਡਿਊਟੀ ਅਸੀਂ ਕਿਤੇ ਫੇਰ ਕਰ ਦਿਆਂਗੇ। ਉਹ ਵੀ ਮੰਨ ਗਏ ਤੇ ਹੁਣ ਉਹ ਦੇਖਣ ਵਾਸਤੇ ਚਲੇ ਗਏ ਜਿਨ੍ਹਾਂ ਦੀ ਅਸਲ ਡਿਊਟੀ ਹੈ, ਤੇ ਜਿਨ੍ਹਾਂ ਦੇ ਡਿਊਟੀ ਨਹੀਂ ਹੈ ਉਹ ਉਹਨਾਂ ਦੇ ਥਾਂ ਖਲੋ ਗਏ। ਹੁਣ ਜਿਹੜੇ ਖਲੋਤੇ ਹੈ ਗੁਰੂ ਸਾਹਿਬ ਦੇ ਨੇੜੇ, ਗੁਰੂ ਕੇ ਪਿਆਰਿਓ ਪਹਿਰੇਦਾਰ ਦੇ ਤੌਰ ਤੇ, ਤੇ ਉਹਨਾਂ ਦਾ ਚਿੱਤ ਗੁਰੂ ਦੇ ਚਰਨਾਂ ਨਾਲੋਂ ਹਟ ਕੇ ਉਹ ਰਾਸ ਲੀਲਾ ਵਿੱਚ ਪਹੁੰਚਿਆ ਹੋਇਆ ਕਿ ਸਾਥੀ ਸਾਡੇ ਦੇਖਣ ਗਏ ਨੇ, ਪਤਾ ਨਹੀਂ ਉੱਥੋਂ ਕਿਸ ਤਰ੍ਹਾਂ ਦਾ ਮਜ਼ਾਕ ਹੁੰਦਾ ਹੋਏਗਾ, ਕਿਸ ਤਰ੍ਹਾਂ ਦਾ ਹਾਸਾ ਠੱਠਾ ਹੁੰਦਾ ਹੋਏਗਾ, ਉਹ ਤੇ ਆਨੰਦ ਲੈਂਦੇ ਹੋਣਗੇ। ਤੇ ਜਿਹੜੇ ਡਿਊਟੀ ਛੱਡ ਕੇ ਹੋਰਾਂ ਨੂੰ ਲਾ ਕੇ ਗਏ ਐ, ਰਾਸ ਲੀਲਾ ਵਿੱਚ ਸ਼ਾਮਲ ਨੇ, ਉਹ ਉੱਥੇ ਬੈਠੇ ਕਲਗੀਧਰ ਦੇ ਚਰਨਾਂ ਦਾ ਧਿਆਨ ਧਰ ਰਹੇ ਐ ਚਰਨ ਉਹਨਾਂ ਦੇ ਮੁਖੜੇ ਦਾ ਧਿਆਨ ਧਰ ਰਹੇ ਹੈ, ਕਿਤੇ ਕਿਤੇ ਪਾਤਸ਼ਾਹ ਜਾਗ ਨਾ ਪੈਣ, ਕਿਤੇ ਪਾਤਸ਼ਾਹ ਨੂੰ ਪਤਾ ਨਾ ਲੱਗ ਜਾਏ। ਉਹ ਭਾਵੇਂ ਰਾਸਲੀਲਾ ਵਿੱਚ ਸ਼ਾਮਲ ਨੇ ਸਰੀਰ ਕਰਕੇ, ਪਰ ਮਨ ਉਹਨਾਂ ਦਾ ਕਲਗੀਧਰ ਦੇ ਚਰਨਾਂ ਵਿੱਚ। ਤੇ ਜਿਹੜੇ ਗੁਰੂ ਚਰਨਾਂ ਦੇ ਵਿੱਚ ਹਾਜ਼ਰ ਨੇ, ਪਰ ਮਨ ਉਹਨਾਂ ਦਾ ਰਾਸਲੀਲਾ ਦੇ ਵਿੱਚ ਹਾਜ਼ਰ, ਗੈਰ ਹਾਜ਼ਰ ਤੇ ਗੈਰ ਹਾਜ਼ਰ ਹਾਜ਼ਰ। ਸੋ ਬੇਨਤੀ ਨੂੰ ਤੁਸੀਂ ਸਮਝ ਗਏ ਹੋ ਕਿ ਜਿਹੜੇ ਭਾਈ ਜਿੱਥੋਂ ਤੱਕ ਤੇ ਆਵਾਜ਼ ਪਹੁੰਚਦੀ ਹੈ, ਹੁਣ ਬੇਨਤੀ ਸਮਝਿਓ, ਉਹ ਉਹਨਾਂ ਨੂੰ ਹਾਜ਼ਰ ਗਿਣਨਾ ਪਾਤਸ਼ਾਹ ਨੇ, ਕਿਉਂਕਿ ਉਹਨਾਂ ਦਾ ਮਨ ਗੁਰੂ ਦੇ ਸ਼ਬਦ ਵੱਲ ਲੱਗਿਆ ਹੋਇਆ। ਭਾਵੇਂ ਕਾਰ ਹਾਥ ਪਾਉ ਕਰ ਕਾਮ ਸਭ, ਭਗਤ ਕਬੀਰ ਜੀ ਦੇ ਬਚਨ ਨੇ ਜੋ ਆਪਸੀ ਸੰਵਾਦ ਭਗਤ ਤਰਲੋਚਨ ਜੀ ਤੇ ਭਗਤ ਨਾਮਦੇਵ ਜੀ ਦਾ ਹੋਇਆ। ਕਹਿੰਦੇ ਕਿਵੇਂ ਜਪਦਾ ਨਾਮ ਨਾਮਿਆ, ਕਿਵੇਂ ਕਰਤਾਰ ਦੀ ਭਗਤੀ ਕਰਦਾ? ਕਹਿੰਦੇ ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਣ ਨਾਲ। ਸੋ ਆਓ ਫਿਰ ਚਿੱਤ ਨਿਰੰਜਣ ਦੇ ਨਾਲ ਲਾ ਲਈਏ, ਚਿੱਤ ਗੁਰੂ ਚਰਨਾਂ ਨਾਲ ਜੋੜ ਲਈਏ। ਤੇ ਚਿੱਤ ਚਰਨਾਂ ਨਾਲ ਜੋੜਨ ਦਾ ਇੱਕ ਜੁਗਤ ਵੀ ਸਾਨੂੰ ਦਾਤੇ ਨੇ ਦੱਸੀ ਕਿ ਉਸ ਵਕਤ ਰਸਨਾ ਤੋਂ ਥੋੜ੍ਹਾ ਕੰਮ ਲੈ ਲੈਣਾ। ਜਦੋਂ ਮਨ ਡੋਲਦਾ ਹੋਵੇ, ਚਿੱਤ ਨਾ ਜੁੜਦਾ ਹੋਵੇ, ਤੇ ਰਸਨਾ ਨਾਲ ਗੁਰੂ ਕੇ ਪਿਆਰਿਓ ਕਰੋ ਕਿਰਪਾ, ਬੋਲਣਾ ਕਰੋ, ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ। ਆਵਾਜ਼ਾਂ ਘੱਟ ਆ ਰਿਹਾ ਪਿਆਰਿਓ, ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਸੋ ਆਓ ਗੁਰੂ ਕੇ ਪਿਆਰਿਓ, ਪਾਤਸ਼ਾਹ ਨੇ ਬਖਸ਼ਿਸ਼ਾਂ, ਪਾਤਸ਼ਾਹ ਜੀ ਨੇ ਰਹਿਮਤਾਂ ਸਾਡੀ ਝੋਲੀ ਵਿੱਚ ਪਾਈਆਂ। ਸੂਹੀ ਮਹੱਲਾ ਪੰਜਵਾਂ, ਸੂਹੀ ਰਾਗ ਹੈ। ਮਹੱਲਾ ਪੰਜਵਾਂ ਤੋਂ ਪੰਜਵੇਂ ਪਾਤਸ਼ਾਹ ਜੀ ਦੇ ਮੁਖ ਮੁਖਾਰਬਿੰਦ ਤੋਂ ਉਚਾਰਨ ਕੀਤੇ ਅੰਮ੍ਰਿਤ ਬੋਲ ਨੇ। ਉਮਕਿਓ ਹੀਓ ਮਿਲਣ ਪ੍ਰਭ ਤਾਈ, ਮਨ ਭਾਵ ਮਨ ਦੇ ਅੰਦਰ ਚਾਅ ਪੈਦਾ ਹੋ ਜਾਣਾ, ਹਿਰਦੇ ਅੰਦਰ। ਕਿਸ ਲਈ? ਮਿਲਣ ਪ੍ਰਭ ਤਾਈ, ਕਿ ਪ੍ਰਭੂ ਨੂੰ ਮਿਲਿਆ ਜਾਵੇ, ਪ੍ਰਭੂ ਮਿਲ ਜਾਵੇ, ਜੋ ਮਰਜ਼ੀ ਕਹਿ ਲਓ। ਹਿਰਦੇ ਦੇ ਅੰਦਰ ਇਹ ਤਾਂਘ ਪੈਦਾ ਹੋ ਗਈ, ਹਿਰਦਾ ਉਛਾਲ ਖਾ ਗਿਆ। ਗੁਰੂ ਕੇ ਪਿਆਰਿਓ, ਜਿਸ ਤਰ੍ਹਾਂ ਕਹਿੰਦੇ ਧਰਤੀ ਤੇ ਪੈਰ ਨਾ ਲੱਗਣੇ, ਖੁਸ਼ੀ ਵਿੱਚ, ਚਾਅ ਵਿੱਚ, ਕਿ ਮੇਰਾ ਪਤੀ ਪਰਮੇਸ਼ਰ ਨਾਲ, ਪਿਆਰੇ ਨਾਲ ਮਿਲਾਪ ਹੋ ਜਾਵੇ।
ਉਹ ਪਿਆਰਾ ਮਿਲ ਜਾਵੇ। ਮਿਲਨ ਪ੍ਰਭ ਤਾਈ ਮਨ ਵਿੱਚ ਚਾਅ ਪੈਦਾ ਹੋਇਆ। ਖੋਜਤ ਚਰਿਓ ਦੇਖੋ ਪ੍ਰਿਯ ਜਾਈ। ਕਹਿੰਦੇ ਉਹਦੀ ਤਲਾਸ਼ ਵਿੱਚ ਦੇਖਾਂ ਤੇ ਸਹੀ ਉਹ ਰਹਿੰਦਾ ਕਿੱਥੇ ਹੈ, ਉਹ ਮਿਲਦਾ ਕਿੱਥੇ ਹੈ। ਖੋਜਤ ਚਰਿਓ ਦੇਖੋ ਪ੍ਰਿਆ ਜਾਈ, ਮੇਰਾ ਉਹ ਪ੍ਰਿਆ ਪਰਮੇਸ਼ਰ, ਮੇਰਾ ਪਤੀ, ਮੇਰਾ ਪਿਆਰਾ ਹੈ ਕਿੱਥੇ, ਵਸਦਾ ਕਿੱਥੇ ਹੈ। ਸੁਣਤ ਸੰਦੇਸਰੋ, ਜਦੋਂ ਸੁਣਤ ਸੰਦੇਸਰੋ ਪ੍ਰਿਆ, ਉਸ ਪਿਆਰੇ ਦਾ ਸੰਦੇਸ਼, ਉਸ ਪਿਆਰੇ ਦਾ ਸੁਨੇਹਾ, ਆਵਾਜ਼ਾ ਜਦੋਂ ਮੈਨੂੰ ਸੁਣਿਆ, ਗ੍ਰਹਿ ਸੇਜ ਵਿਛਾਈ। ਕਹਿੰਦੇ ਫਿਰ ਮੈਂ ਉਸ ਹੀ ਵਕਤ ਹਿਰਦੇ ਰੂਪੀ ਸੇਜ ਵਿਛਾ ਦਿੱਤੀ ਕਿ ਪਾਤਸ਼ਾਹ ਆਓ, ਇਸ ਹਿਰਦੇ ਦੇ ਵਿੱਚ ਨਿਵਾਸ ਕਰੋ। ਹਿਰਦਾ ਹੁਣ ਜਿਹੜਾ ਗੁਰੂ ਕੇ ਪਿਆਰਿਓ, ਪ੍ਰਾਹੁਣਾ ਜਾਂ ਮਹਿਮਾਨ ਕੋਈ ਆਉਂਦਾ ਹੈ ਨਾ, ਉਹਦੇ ਵਾਸਤੇ ਅਸੀਂ ਜਿਹੜੀ ਚਾਦਰ ਵਿਛਾਉਂਦੇ ਹਾਂ, ਸੇਜਾ ਵਿਛਾਉਂਦੇ ਹਾਂ, ਸਾਫ਼ ਸੁਥਰੀ ਵਧੀਆ, ਕਿ ਉਹਦੇ ਮਨ ਨੂੰ ਭਾ ਜਾਵੇ ਮਹਿਮਾਨ ਦੇ। ਤੇ ਇਸੇ ਤਰ੍ਹਾਂ ਜਦੋਂ ਸਾਡੇ ਪਤੀ ਪਰਮੇਸ਼ਰ ਨੇ ਸਾਡੇ ਹਿਰਦੇ ਰੂਪ ਚਾਦਰ ਤੇ ਆ ਕੇ ਬਿਰਾਜਣਾ, ਸੇਜਾ ਤੇ ਬਿਰਾਜਣਾ, ਫਿਰ ਇਹ ਵੀ ਗੁਰੂ ਕੇ ਪਿਆਰਿਓ ਕਿਤੇ ਦਾਗੀ ਨਾ ਹੋਵੇ, ਇਹਨੂੰ ਵੀ ਕੋਈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਦਾਗ ਨਾ ਲੱਗਿਆ ਹੋਵੇ। ਇਹ ਇਸ ਗੱਲੋਂ ਉਜਲੀ ਚਾਹੀਦੀ ਹੈ। ਤੇ ਇਸ ਤਰ੍ਹਾਂ ਇਹ ਸੇਜ, ਇਹ ਸੇਜਾ ਮੈਂ ਗੁਰੂ ਚਰਨਾਂ ਦੇ ਅੱਗੇ ਵਿਛਾ ਦਿੱਤੀ। ਭਰਮ ਭਰਮ ਆਇਓ ਤੋ ਨਦਰ ਨ ਪਾਈ। ਕਹਿੰਦੇ ਭਟਕਦਿਆਂ ਭਟਕਦਿਆਂ ਸਮਾਂ ਬਤੀਤ ਹੋ ਗਿਆ, ਪਰ ਉਹ ਮੈਨੂੰ ਨਹੀਂ ਮਿਲਿਆ, ਪ੍ਰਾਪਤੀ ਨਹੀਂ ਹੋਈ। ਕਿਨ ਬਿਧ ਹੀਰੋ ਧੀਰੈ ਨਿਮਾਨੋ, ਕਿ ਹੁਣ ਇਹ ਜਿਹੜੀ ਨਿਮਾਣੀ ਜਿੰਦ ਕਿਸ ਤਰ੍ਹਾਂ ਧੀਰਜ ਕਰੇ, ਉਹ ਮਿਲ ਨਹੀਂ ਰਿਹਾ। ਮਿਲਣ ਵਾਸਤੇ ਮਨ ਦੇ ਵਿੱਚ ਚਾਅ ਪੈਦਾ ਹੋ ਗਿਆ, ਮਨ ਉਹਨੂੰ ਤਲਾਸ਼ ਵਿੱਚ ਤੁਰ ਪਿਆ ਤੇ ਭਰਮ ਭਰਮ ਆਇਓ ਤੋ ਨਦਰ ਨਾ ਪਾਈ। ਹੁਣ ਪਾਤਸ਼ਾਹ ਕਹਿੰਦੇ ਕਿਨ ਬਿਧ ਹੀਰੋ, ਮੈਂ ਕਿਹੜਾ ਹਿਰਦੇ ਵਿੱਚ ਹੌਸਲਾ ਰੱਖਾਂ, ਨਿਮਾਣੇ, ਮੈਂ ਨਿਮਾਣੀ ਆ, ਨਿਮਾਣੀ ਜਿੰਦ ਦੀ ਗੱਲ ਕਰ ਰਹੇ ਆ ਕਿ ਮੈਂ ਕਿਸ ਤਰ੍ਹਾਂ ਕਿਹੜੇ ਹੌਸਲਾ ਰੱਖਾਂ। ਮਿਲ ਸਾਜਨ ਹਉ ਤੁਝ ਕੁਰਬਾਨੋ, ਐ ਮੇਰੇ ਸੱਜਣ, ਐ ਮੇਰੇ ਮਿੱਤਰ ਮੈਨੂੰ ਮਿਲ, ਮੇਰਾ ਤੇਰੇ ਨਾਲ ਮਿਲਾਪ ਹੋਵੇ। ਮੇਰਾ ਹੌਸਲਾ ਨਹੀਂ, ਮੇਰੇ ਅੰਦਰ ਹੌਸਲਾ ਨਹੀਂ, ਧੀਰਜ ਨਹੀਂ ਬਣ ਰਿਹਾ।
ਦੇਰੀ ਵਾਲੀ ਗੱਲ ਨਹੀਂ, ਗੱਲ ਨਾ ਕਰੋ ਪਾਤਸ਼ਾਹ, ਇਹ ਮਨ ਧੀਰਜ ਨਹੀਂ ਕਰ ਰਿਹਾ, ਟਿਕਾਊ ਵਿੱਚ ਨਹੀਂ ਆ ਰਿਹਾ। ਮਿਲ ਸਾਜਨ, ਐ ਮੇਰੇ ਸੱਜਣ, ਐ ਮੇਰੇ ਮਿੱਤਰ, ਮੈਨੂੰ ਮਿਲ, ਮੈਨੂੰ ਮਿਲ ਜਾ, ਮੈਂ ਤੇਰੀ ਤਲਾਸ਼ ਵਿੱਚ ਹਾਂ। ਹਉ ਤੁਝ ਕੁਰਬਾਨੋ, ਮੈਂ ਤੇਰੇ ਤੋਂ ਵਾਰ-ਵਾਰ ਕੁਰਬਾਨ ਜਾਂਦਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ। ਬਲਿਹਾਰੀ ਗੁਰ ਆਪਣੇ, ਗੁਰੂ ਤੋਂ ਬਲਿਹਾਰਨੇ ਵਾਰਨੇ ਜਾਣਾ, ਦਿਉਹਾੜੀ ਸਦ ਵਾਰ, ਕਹਿੰਦੇ ਸਦਾ ਹੀ ਵਾਰਨੇ ਜਾਣਾ। ਗੁਰੂ ਕੇ ਪਿਆਰਿਓ, ਇਹ ਨਹੀਂ ਕਿ ਇੱਕ ਸਮਾਂ ਹੀ। ਮਿਲ ਸਾਜਨ ਹਉ ਤੁਝ ਕੁਰਬਾਨੋ, ਮੈਂ ਤੇਰੇ ਤੋਂ ਕੁਰਬਾਨ ਜਾਨਾ, ਕੁਰਬਾਨ ਜਾਨੀ ਹੈ, ਨਿਮਾਣੀ ਜਿੰਦ ਦੀ ਬੇਨਤੀ ਹੈ। ਰਹਾਉ, ਵਿਸ਼ਰਾਮ ਦੇ ਕੇ ਏਕਾ ਸੇਜ ਵਿਛੀ ਧਨ ਕੰਤਾ। ਹੁਣ ਧਨ ਅਤੇ ਕੰਤ, ਧਨ ਮੀਨ ਇਹ ਗੁਰੂ ਕੇ ਪਿਆਰਿਓ, ਅਸੀਂ ਜਿਸ ਤਰ੍ਹਾਂ ਕਹਿ ਦਿੰਦੇ ਹਾਂ ਕਿ ਔਰਤ, ਕਿ ਪਤੀ ਅਤੇ ਪਤਨੀ ਦੀ ਇੱਕ ਬੈਠਣ ਵਾਸਤੇ ਸੇਜ ਵਿਛਾ ਦਿੱਤੀ ਗਈ ਹੈ, ਏਕਾ ਸੇਜ ਵਿਛੀ। ਹੁਣ ਇੱਥੇ ਧਨ ਅਤੇ ਕੰਤ, ਗੁਰੂ ਕੇ ਪਿਆਰਿਓ, ਜੀਵ ਰੂਪੀ ਇਸਤਰੀ ਧਨ ਤੇ ਕੰਤ ਉਹ ਇੱਕ ਓੰਕਾਰ ਨਿਰੰਕਾਰ ਦੀ ਗੱਲ ਹੈ। ਹੁਣ ਉਸ ਨਿਰੰਕਾਰ ਨੇ ਜੀਵ ਰੂਪੀ ਇਸਤਰੀ ਦੀ ਸੇਜਾ ਦੇ ਉੱਤੇ ਗੁਰੂ ਕੇ ਪਿਆਰਿਓ ਜਿਹੜੀ ਸੇਜ ਹੈ ਉਹਨਾਂ ਦਾ ਦੋਨਾਂ ਦਾ ਨਿਵਾਸ ਹੈ, ਉਹਨਾਂ ਵਾਸਤੇ ਚਾਦਰ ਇੱਕ, ਏਕਾ ਸੇਜ ਵਿਛੀ ਧਨ ਕੰਤਾ। ਫਿਰ ਇਹ ਕੁਝ ਹੋਣ ਤੋਂ ਬਾਅਦ ਧਨ ਸੂਤੀ, ਧਨ ਕੌਣ? ਇਸਤਰੀ, ਜਗਿਆਸੂ ਰੂਪ ਇਸਤਰੀ, ਇਹ ਫਿਰ ਵੀ ਸੁੱਤੀ ਪਈ ਹੈ। ਪਰਮੇਸ਼ਰ ਦੇ ਨਾਲ ਇੱਕ ਸੇਜ ਵਿਛੀ ਹੋਈ ਹੈ, ਪਰ ਫਿਰ ਵੀ ਇਹ ਅਗਿਆਨਤਾ ਦੇ ਹਨੇਰੇ ਵਿੱਚ ਸੁੱਤੀ ਪਈ ਹੈ। ਧਨ ਸੂਤੀ ਤੇ ਫਿਰ ਜਿਹੜਾ ਸਾਡਾ ਸਾਈਂ, ਸਾਡਾ ਪਰਮੇਸ਼ਰ, ਉਹ ਸਦ ਜਾਗੰਤਾ, ਉਹ ਸਦਾ ਹੀ ਜਾਗਦਾ, ਉਹ ਨਹੀਂ ਸੌਂਦਾ। ਇਹ ਜਿਹੜੀ ਜਗਿਆਸੂ ਰੂਪ ਇਸਤਰੀ ਹੈ, ਇਹਦੀ ਗੱਲ ਪਾਤਸ਼ਾਹ ਕਹਿੰਦੇ ਸੁੱਤੀ ਪਈ ਹੈ। ਕਿਸ ਕਾਰਨ? ਕਿਉਂ? ਅਗਿਆਨਤਾ ਦੇ ਹਨੇਰੇ ਵਿੱਚ, ਪਦਾਰਥਵਾਦੀ ਯੁੱਗ ਦੇ ਪਦਾਰਥਾਂ ਦੇ ਲੋਭ ਦੇ ਵਿੱਚ, ਮੋਹ ਦੇ ਵਿੱਚ ਸੁੱਤੀ ਪਈ ਹੈ। ਉਹਨਾਂ ਦਾ ਆਰਾਮ ਮਿਲ ਰਿਹਾ ਹੈ ਤੇ ਜੋ ਲਾਹਾ ਖੱਟਣਾ ਸੀ ਪਰਮੇਸ਼ਰ ਦੀ ਮਿਲਾਪ ਦਾ, ਉਹ ਨਹੀਂ। ਤੇ ਪਾਤਸ਼ਾਹ ਦੀ ਬਾਣੀ ਦੇ ਬਚਨ ਨੇ ਕਿ ਗੁਰੂ ਕੇ ਪਿਆਰਿਓ, ਅਸੀਂ ਵਿਸ ਦਾਤ ਪਿਆਰੀ ਵਿਸਰਿਆ ਦਾਤਾਰਾ। ਅਸੀਂ ਉਹਦੀਆਂ ਦਾਤਾਂ ਨੂੰ ਤੇ ਪਿਆਰ ਕਰਦੇ ਹਾਂ, ਤੇ ਜਿਹੜਾ ਉਹ ਦਾਤਾਂ ਦੇਣ ਵਾਲਾ ਹੈ ਉਹ ਤੋਂ ਅਸੀਂ ਦੂਰੀ ਬਣਾਉਣਾ ਯੋਗ ਸਮਝਦੇ ਹਾਂ। ਤੇ ਖਿਆਲ ਕਰਿਓ, ਅਸੀਂ ਦਾਤੇ ਨੂੰ ਪਿਆਰ ਕਰਨਾ ਹੈ, ਦਾਤਾ ਨੇ ਆਪਣੇ ਆਪ ਦਾਤੇ ਦੇ ਨਾਲ ਸਾਡੇ ਕੋਲ ਹੀ ਆ ਜਾਣਾ। ਜਦੋਂ ਦਾਤੇ ਦੇ ਮਿਹਰਬਾਨ ਦਾਤਾ ਸਾਡੇ ਤੇ ਹੋ ਗਿਆ ਤੇ ਦਾਤਾਂ ਕਿਉਂ ਨਹੀਂ ਆਉਣਗੀਆਂ? ਅਸੀਂ ਉਹ ਤੋਂ ਉਲਟ ਫਿਤਰਤ ਬਣਾਈ ਬੈਠੇ ਹਾਂ। ਦਾਤ ਪਿਆਰੀ ਵਿਸਰਿਆ ਦਾਤਾਰਾ। ਤੇ ਇੱਥੇ ਵੀ ਪਾਤਸ਼ਾਹ ਕਹਿੰਦੇ ਧਨ ਸੂਤੀ ਪਿਰ ਸਦ ਜਗੰਤਾ, ਉਹਦੀ ਫਿਤਰਤ ਹੈ, ਉਹ ਨਹੀਂ ਕਿਸੇ ਨੂੰ ਇਹ ਵੀ ਇਹਦੇ ਨਾਲ ਵਿਤਕਰਾ ਕਰਨਾ, ਇਹ ਮਾੜਾ ਇਹ ਚੰਗਾ ਨਹੀਂ। ਗੁਰੂ ਪਿਆਰਿਓ, ਉਹ ਤੇ ਸਾਰਿਆਂ ਨੂੰ ਇੱਕ ਸਮਾਨ ਦਾਤਾਂ ਦਿੰਦਾ ਹੈ, ਯੋਗ ਸਮਝ ਕੇ ਜੋ ਉਹਨੂੰ ਚਾਹੀਦਾ ਉਹ ਦਿੰਦਾ ਹੈ, ਵਿਤਕਰਾ ਨਹੀਂ ਕਰਦਾ ਮੇਰਾ ਪਾਤਸ਼ਾਹ। ਤੇ ਪਾਤਸ਼ਾਹ ਕਹਿੰਦੇ ਹੁਣ ਸੁੱਤੀ ਕਿਸ ਤਰ੍ਹਾਂ ਇਹ ਧੰਨ, ਇਹ ਜਗਿਆਸੂ ਰੂਪ ਇਸਤਰੀ, ਪੀਓ ਮਦਰੋ ਸ਼ਰਾਬ। ਹੁਣ ਸ਼ਰਾਬ ਕੋਈ ਪ੍ਰਤੱਖ ਦੀ ਗੱਲ ਨਹੀਂ ਹੈ। ਤੇ ਗੁਰੂ ਕੇ ਪਿਆਰਿਓ, ਜਿਹੜੇ ਇਹ ਸ਼ਰਾਬ ਭਾਵ ਜਿਹੜੇ ਨਸ਼ੇ ਇਹ ਪਦਾਰਥਾਂ ਦੇ, ਕੋਈ ਕਿਸੇ ਪਦਾਰਥਾਂ ਦੇ ਨਸ਼ੇ ਦੇ ਵਿੱਚ ਗੁਆਚਿਆ ਹੋਇਆ ਕਿ ਮੇਰਾ ਆਹ ਕਾਰੋਬਾਰ ਹੈ, ਮੇਰਾ ਆਹ ਇਤਨੀ ਪ੍ਰਾਪਰਟੀ ਹੈ, ਮੇਰੇ ਪੁੱਤਰ ਧੀਆਂ ਡਿਊਟੀਆਂ ਕਰਦੇ ਨੇ, ਕੋਈ ਕਹਿੰਦਾ ਬਾਹਰ ਸੈਟਲ ਨੇ, ਇਹ ਮਦਰੋ ਰੂਪ ਹੈ। ਜਿੱਥੇ ਸ਼ਰਾਬ ਪੀਣਾ ਵੀ ਗਲਤ ਹੈ, ਤੇ ਇਹ ਮਦਰੋ ਪੀਓ ਮਦਰੋ, ਇਸ ਤਰ੍ਹਾਂ ਜਿਹੜੀ ਹੈ ਜਗਿਆਸੂ ਰੂਪ ਇਸਤਰੀ ਮਤਵੰਤਾ, ਸ਼ਰਾਬ ਦੇ ਨਸ਼ੇ ਵਿੱਚ ਮਤਵੰਤੀ ਹੋਈ ਪਈ ਹੈ। ਉਹ ਆਪਣੇ ਅਸਲੀ ਪਤੀ ਦੇ ਪਿਆਰ ਨੂੰ ਪਾਣ ਤੋਂ ਵਾਂਝਿਆ ਹੋ ਰਹੀ ਹੈ, ਜਦੋਂ ਕਿ ਉਹਨੇ ਪਿਆਰ ਪਾਣਾ ਸੀ ਪਤੀ ਪਰਮੇਸ਼ਰ ਦਾ। ਉਹ ਦੁਨਿਆਵੀ ਵਸਤਾਂ ਦੇ ਮੋਹ ਦੇ ਵਿੱਚ, ਉਹਦੇ ਨਸ਼ੇ ਦੇ ਵਿੱਚ ਉਹ ਮਤਵੰਤੀ ਹੋ ਕੇ ਕੋਲ ਹੀ ਉਹਦੇ ਸੁੱਤੀ ਪਈ ਹੈ, ਅਗਿਆਨਤਾ ਦੇ ਹਨੇਰੇ ਦਾ ਸ਼ਿਕਾਰ ਹੋਈ ਪਈ ਹੈ। ਜਦੋਂ ਕਿ ਲਾਹਾ ਲੈਣਾ ਸੀ ਨਾ, ਜਦੋਂ ਏਕਾ ਸੇਜ ਵਿਛੀ ਧਨ ਕੰਤਾ, ਪਰ ਇਹ ਅਗਿਆਨਤਾ ਦੇ ਹਨੇਰੇ ਦੇ ਵਿੱਚ ਜਿਹੜਾ ਇਹ ਮੋਹਵਾਦੀ ਪਦਾਰਥਾਂ ਦੀ ਚਕਾਚੌਂਧ, ਇਹਦੇ ਵਿੱਚ ਇਹਦੀਆਂ ਅੱਖਾਂ ਚੁੰਧਿਆ ਗਈਆਂ। ਇਹਨੂੰ ਪਤੀ ਪਰਮੇਸ਼ਰ ਦੀ ਮੂਰਤ ਸ਼ਬਦ ਜਿਹੜਾ ਸ਼ਬਦ ਗੁਰੂ ਤੇ ਗੁਰੂ ਕੇ ਪਿਆਰਿਓ, ਉਹ ਮੂਰਤ ਇਹਨੂੰ ਦਿਖਾਈ ਨਹੀਂ ਦੇ ਰਹੀ। ਪੀਓ ਮਦਰੋ ਧਨ ਮਤਵੰਤਾ, ਇਹ ਧਨ ਜਗਿਆਸੂ ਰੂਪ ਇਸਤਰੀ ਮਤਵੰਤੀ ਹੋਈ ਪਈ ਹੈ ਨਸ਼ੇ ਦੇ ਅੰਦਰ। ਧਨ ਜਾਗੈ ਧੰਨ ਕਹਿੰਦੇ ਇਹ ਜਗਿਆਸੂ ਰੂਪ ਇਸਤਰੀ ਜਾਗ ਪੈਂਦੀ ਹੈ, ਜਾਗ ਸਕਦੀ ਹੈ, ਇਹ ਨਸ਼ੇ ਤੋਂ ਉੱਪਰ ਉੱਠ ਸਕਦੀ ਹੈ। ਨਸ਼ੇ ਦਾ ਜਿਹੜਾ ਇਹਦੇ ਉੱਪਰ ਇਹ ਹਾਵੀ ਹੋਣਾ, ਇਹ ਜਿਹੜਾ ਪਦਾਰਥਾਂ ਦਾ ਨਸ਼ਾ, ਇਹ ਜਿਹੜਾ ਕੁਟੰਬ ਦਾ ਨਸ਼ਾ, ਪਰਿਵਾਰ ਦਾ ਨਸ਼ਾ, ਇਹ ਕੁਟੰਬ ਤੂੰ ਜੇ ਦੇਖਦਾ, ਤੀਜੇ ਪਾਤਸ਼ਾਹ ਨੇ ਤੇ ਪ੍ਰਤੱਖ ਹੀ ਕਰ ਦਿੱਤਾ ਹੋਇਆ, ਸਪਸ਼ਟ ਕਰ ਦਿੱਤਾ ਹੋਇਆ। ਇਹ ਕੁਟੰਬ ਜੇ ਤੂੰ ਦੇਖਦਾ, ਚੱਲੈ ਨਾਹੀ ਤੇਰੇ ਨਾਲੇ, ਇਹ ਤੇਰੇ ਨਾਲ ਚੱਲਣ ਵਾਲਾ ਨਹੀਂ। ਇਹ ਸਾਰੇ ਕੱਚੇ ਨੇ, ਇਹ ਸਾਰੇ ਕੱਚੇ ਤੇਰਾ ਸਾਥ ਛੱਡਣ ਵਾਲੇ ਨੇ। ਜਿਹੜਾ ਅਸਲੀ ਹੈ ਪਿਰ, ਜਿਹਦੀ ਸਾਥ ਕਰਦਿਆਂ ਸਾਡਾ ਸੰਸਾਰ ਵਿੱਚ ਆਇਆ ਸਫਲ ਹੋਣਾ। ਤੇ ਪਾਤਸ਼ਾਹ ਨੇ ਬਾਣੀ ਦੇ ਅੰਦਰ ਕਿਹਾ ਕਿ ਭਾਈ ਪਿਆਰਿਆ, ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਕਿ ਭਾਈ ਕੱਚੜਿਆਂ ਨਾਲੋਂ ਤੋੜ ਦੇ, ਇਹਨਾਂ ਦੀ ਸੰਗਤ ਨਾ ਕਰੀਂ। ਤੇ ਭਗਤ ਕਬੀਰ ਜੀ ਨੇ ਵੀ ਸਪਸ਼ਟ ਕਿਹਾ, ਕਬੀਰ ਸੰਗਤ ਕਰੀਐ ਸਾਧ ਕੀ, ਜੋ ਅੰਤ ਕਰੈ ਨਿਰਵਾਹ, ਸਾਕਤ ਸੰਗ ਨਾ ਕੀਜੀਐ ਜਾਂ ਤੇ ਹੋਏ ਵਿਨਾਸ਼। ਇਹ ਵਿਨਾਸ਼ ਕਰ ਦਿੰਦਾ ਜਿਹੜਾ ਸਾਕਤ ਹੈ, ਜਿਹੜਾ ਕੱਚਾ, ਜਿਹੜਾ ਕਿਤੇ ਵੀ ਧੋਖਾ ਦੇ ਸਕਦਾ। ਤੇ ਪਾਤਸ਼ਾਹ ਕਹਿੰਦੇ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਪੱਕਿਆਂ ਦੇ ਨਾਲ ਆਪਣੀ ਦੋਸਤੀ ਕਰ, ਜਿਹੜਾ ਤੇਰਾ ਸਾਥ ਦੇਣ ਵਾਲੇ ਹੋਣ। ਜਿਹੜੇ ਕੱਚੇ ਨੇ ਉਹ ਕਹਿੰਦੇ ਤੇਰਾ ਇਤਨਾ ਕੋਈ ਸਾਥ ਦੇਣਗੇ, ਉਹ ਜੀਵੰਦੇ ਵਿਛੜੇ, ਜਿਹੜੇ ਕੱਚੇ ਨੇ ਉਹ ਜੀਵਦੇ ਹੀ ਸਾਥ ਛੱਡ ਦਿੰਦੇ ਹੈ ਪਿਆਰਿਓ। ਉਹ ਮੋਇਆਂ ਨਾ ਜਾਈ ਛੋੜ, ਤੇ ਜਿਹੜੇ ਪੱਕੇ ਨੇ ਉਹ ਮੋਇਆਂ ਤੋਂ ਬਾਅਦ ਵੀ, ਸਰੀਰ ਤਿਆਗਣ ਤੋਂ ਬਾਅਦ ਵੀ ਉਸ ਦਰਗਾਹ ਦੇ ਵਿੱਚ ਸਾਡੀ ਸਪੋਰਟ ਬਣ ਕੇ ਖੜ੍ਹ ਜਾਂਦੇ ਆ, ਸਾਡੇ ਹੱਕ ਦੇ ਵਿੱਚ ਸਾਡੀ ਵਕਾਲਤ, ਸਾਡਾ ਜਿਹੜਾ ਨਾਮ ਜਪਿਆ, ਜਿਹੜਾ ਅਸੀਂ ਪਿਰ ਦੀ ਸੰਗਤ ਕਰਦੇ ਹਾਂ, ਸ਼ਬਦ ਰੂਪ ਪਿਰ ਦੀ ਸੰਗਤ ਕਰਦੇ ਹਾਂ, ਬਤੀਤ ਕਰਨਾ, ਇਸ ਸਮੇਂ ਨੇ ਸਾਡਾ ਉੱਥੇ ਦਰਗਾਹ ਦੇ ਵਿੱਚ ਜਾ ਕੇ ਸਪੋਰਟ ਕਰਨੀ ਹੈ, ਸਾਡੇ ਹੱਕ ਦੇ ਵਿੱਚ ਬੋਲਣਾ ਹੈ। ਧੰਨ ਜਾਗੈ, ਕਹਿੰਦੇ ਇਸਤਰੀ ਇਹ ਜਗਿਆਸੂ ਰੂਪ ਜਾਗ ਪੈਂਦੀ ਹੈ। ਕਦੋਂ? ਜੇ ਪਿਰ ਬੋਲੰਤਾ, ਜੇ ਪਿਰ ਪਰਮੇਸ਼ਰ ਬੁਲਾਵੇ, ਜੇ ਰਹਿਮਤ ਹੋ ਜਾਏ, ਤਾਂ ਭਾਈ ਇਹ ਜਗਿਆਸੂ ਰੂਪ ਇਸਤਰੀ ਬੋਲਦੀ ਹੈ, ਭਈ ਨਿਰਾਸੀ ਬਹੁਤ ਦਿਨ ਲਾਗੇ।
ਕਹਿੰਦੇ ਭਾਈ ਨਿਰਾਸ਼ਾ ਦੇ ਆਲਮ ਦੇ ਵਿੱਚ ਬਹੁਤ ਸਮਾਂ ਗੁਜ਼ਰ ਗਿਆ, ਗੁਰੂ ਨਾਲੋਂ ਟੁੱਟ ਕੇ ਬਹੁਤ ਸਮਾਂ ਗੁਜ਼ਰ ਗਿਆ। ਦੇਸ਼ ਦਿਸੰਤਰ ਮੈਂ ਸਗਲੇ ਝਾਗੇ, ਦੇਸ਼ਾਂ ਦਿਸੰਤਰਾਂ ਦੇ ਰਟਣ ਭਾਵ ਕਈਆਂ ਪਾਸੇ ਭਟਕ ਭਟਕ ਕੇ ਗੁਰੂ ਨਾਲੋਂ ਟੁੱਟ ਕੇ ਮੈਂ ਵਿਛੜ ਕੇ ਆਪਣਾ ਸਮਾਂ ਵਿਅਰਥ ਹੋ ਗਿਆ। ਖਿਨ ਰੈਣ ਨ ਪਾਵੋ ਬਿਨ ਪਗ ਭਾਗੇ, ਹੋਏ ਕਿਰਪਾਲ ਪ੍ਰਭ ਮਿਲੈ ਸੁਭਾਗੇ।